ਕਟੇਰਾਪਾ ਬਨਾਨਕ ਤੇ ਪਿੰਡ ਗੁਰਚੱਕ ਚ ਵਾਪਰੀ ਘਟਨਾ ਲੁੱਟ ਦੀ ਨੀਅਤ ਨਾਲ ਸਕੂਲ ਵਿੱਚ ਰਹਿ ਰਹੀ ਲੇਬਰ ਉੱਪਰ ਚਲਾਏ ਇੱਟਾਂ ਰੋੜੇ ਤੇ ਤੇਜ਼ ਤਿਆਰ ਹਥਿਆਰਾਂ ਨਾਲ ਸਕੂਲ ਦੀ ਕੀਤੀ ਗਈ ਪੰਤੋੜਾ ਕਟੇਰਾਪਾ ਬਨਾਨਕ ਤੇ ਸਰਹਤੀ ਪਿੰਡ ਗੁਰਚੱਕ ਦੇ ਸਰਕਾਰੀ ਸਕੂਲ ਵਿੱਚ ਰਹਿ ਰਹੀ ਮਿਸਤਰੀ ਦੀ ਲੇਬਰ ਉੱਪਰ ਕੋਝਨ ਪਛਾਤੇ ਵਿਕਤੀਆਂ ਵੱਲੋਂ ਇੱਟਾਂ ਰੋੜੇ ਪਰਚਾਏ ਜਾਂ ਅਤੇ ਤੇਜ਼ ਤਿਆਰ ਹਥਿਆਰਾਂ ਨਾਲ ਸਕੂਲ ਦੀ ਪੰਤੋੜ ਕੀਤੀ ਜਾਂ ਦਾ ਮਾਮਲਾ ਸਾਹਮਣੇ ਆਇਆ ਹੈ ਉੱਥੇ ਹੀ ਪੁਲਿਸ ਨੂੰ ਲਿਖਤੀ ਦਰਖਾਸਤ ਦੇਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਮੌਕੇ ਤੇ ਜਾ ਕੇ ਜਾਂਚ ਨਹੀਂ ਲਿਆ ਗਿਆ ਇਸ ਬੰਦੀਸ਼ ਕੋ ਵਿੱਚ ਕੰਮ ਕਰ ਰਹੇ ਮਿਸਟਰੀ ਲਾਡੀ ਮਸ਼ੀਨੇ ਦੱਸਿਆ ਕਿ ਉਹ ਪਿੱਤੇ ਕੁਿਤਨਾ ਤੋਂ ਸਕੂਲ ਵਿੱਚ ਬਣ ਰਹੇ ਟਾਇਲਟ ਬਾਥਰੂਮਾਂ ਵਿੱਚ ਟਾਈਲਾਂ ਅਤੇ ਪਲਸਟਰ ਦਾ ਕੰਮ ਕਰ ਰਹੇ ਸਨ ਉਹਨਾਂ ਦੱਸਿਆ ਕਿ ਅਸੀਂ ਬਟਾਲਾ ਏਰੀਆ ਦੇ ਰਹਿ ਵਲੇ ਹਾਂ ਅਤੇ ਰੋਜ਼ ਅਪ ਡਾਊਨ ਕਰਨ ਦੀ ਪਜਾਇ ਸਕੂਲ ਵਿੱਚ ਹੀ ਰਹਿ ਰਹੇ ਸੀ ਪੀਤੀ ਰਾਤ ਕਰੀਬ 507 ਅਣਪਛਾਤੇ ਵਿਅਕਤੀ ਜਿਨ੍ਹਾਂ ਦੇ ਹੱਥ ਵਿੱਚ ਜਤੀਜ ਤਿਆਰ ਹਥਿਆਰ ਫੜੇ ਹੋਏ ਸਨ ਉਹਨਾਂ ਨੇ ਲੁੱਟ ਦੀ ਨੀਅਤ ਨਾਲ ਸਾਡੇ ਉੱਪਰ ਇੱਟਾਂ, ਰੋੜਿਆਂ ਅਤੇ ਜਤੀਜ ਤਿਆਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਉਹਨਾਂ ਨੇ ਦਰਸਾਇਆ ਕਿ ਅਸੀਂ ਬੜੀ ਮੁਸ਼ਕਲ ਨਾਲ ਸਕੂਲ ਦੇ ਅੰਦਰ ਕੁੰਡੀਆਂ ਲਾ ਕੇ ਆਪਣੀ ਜਾਨ ਬਚਾਈ ਉਹਨਾਂ ਦਰਸਾਇਆ ਕਿ ਇਸ ਸਬੰਧੀ ਸਕੂਲ ਦੇ ਹੈੱਡ ਟੀਚਰ ਅਤੇ ਠੇਕੇਦਾਰ ਨੂੰ ਸੂਚਨਾ ਦਿੱਤੀ ਗਈ ਜਿਨ੍ਹਾਂ ਨੇ ਪੁਲਸ ਚੌਂਕੀ ਧਰਮਕੋਟ ਵਿਖੇ ਸ਼ਿਕਾਇਤ ਦਰਜ ਕਰਵਾਈ ਗਈ ਹੈ। ਇਸਮਤੀ ਜਦੋਂ ਉਹਨਾਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਪਟਾਲਾ ਕੋਟ ਵਿੱਚ ਗਏ ਹੋਏ ਸਨ ਤਾਂ ਉਹਨਾਂ ਨੇ ਫੋਨ ਤੇ ਇਸਮਤੀ ਪੁੱਛਿਆ ਗਿਆ ਤਾਂ ਉਹਨਾਂ ਕਹਿੰਕੇ ਇਹ ਮਾਮਲਾ ਸਾਡੇ ਧਿਆਨ ਵਿੱਚ ਆ ਗਿਆ ਹੈ। ਮੌਕਾ ਵੇਖਣ ਉਪਰੰਤ ਬੰਦੀ ਕਾਨੂੰਨੀ ਕਾਰਵਾਈ ਅਮਲ ਚੱਲਿਆ ਦੀ ਜਾਵੇਗੀ। ਸਰਪਾਚੀ ਇਸ ਤਰ੍ਹਾਂ ਕਿ ਸਕੂਲ 'ਚ ਕੰਮ ਲੱਗੇ ਦਾ ਹੀ ਬਾਥਰੂਮ ਦਾ। ਸਕੂਲ ਨੂੰ ਗ੍ਰਾਂਟ ਆਈ ਹੋਈ ਹੈ ਬਾਥਰੂਮ ਰਿਪੇਅਰ ਦੀ ਤੇ ਸਕੂਲ 'ਚ ਟਾਇਲਰ ਦਾ ਕੰਮ ਲੱਗੇ ਦਾ ਹੈ। ਤੇ ਇਹ ਲੇਬਰ ਕਾਮ ਜਿਹੜਾ 7 ਵਜੇ ਵੇਲੀ ਹੋ ਕੇ ਰੋਟੀ ਖਾਣ ਲੱਗੀ ਸੀਗੀ ਸ਼ਾਮ ਦੇ ਤੇ ਰਾਤ ਇਹਨਾਂ ਨੂੰ ਨਾਲੇ ਕੋਈ 7-8 ਬੰਦੇ ਪਏ ਨੇ ਉਹਨਾਂ ਨੇ ਹੱਸ ਰੋੜੇ ਫੜੇਦੇ ਹੀ ਇਹਨਾਂ ਦੇ ਰੋੜੇ ਮਾਰੇ ਉਹਨਾਂ ਨੇ ਤੇ ਇਹਨਾਂ ਨੇ ਆਪਣਾ ਬਚਾਅ ਕਰਨ ਲਈ ਰਸੋਈ ਦੇ ਵਿੱਚ ਅੰਦਰ ਕੁੰਡੀ ਲਗਾ ਕੇ ਤੇ ਆਪਣੇ ਆਪ ਨੂੰ ਬਚਾ ਕੀਤਾ ਫਿਰ ਉਹਨਾਂ ਨੇ ਡਰਾਟ ਦੇ ਨਾਲ ਬਾਹਰ ਹਮਲਾ ਕੀਤਾ ਇਹਨਾਂ ਦੇ ਉੱਤੇ ਦਰਵਾਜੇ ਦੇ ਉੱਤੇ ਪਿੱਛੇ ਬਾੜੀਆਂ ਵੀ ਉਹਨਾਂ ਨੇ ਪਾਣ ਦਿੱਤੀਆਂ ਤੇ ਜਿਸ ਨਾਲ ਸਕੂਲ ਦੇ ਵਿੱਚ ਬੜਾ ਹੀ ਮਤਲਬ ਕੀ دہشت ਫੈਲੀ ਹੋਈ ਹੈ ਅਸੀਂ ਵੀ ਸਕੂਲ ਦੇ ਵਿੱਚ ਸਿੰਗਲ ਟੀਚਰ ਆ ਮੈਂ ਸਕੂਲ ਗੁਰਚੱਕ ਦੇ ਵੀ ਸਿੰਗਲ ਟੀਚਰ ਆ ਨਾਲ ਮੇਰੇ ਆ ਮੈਡਮ ਨੇ ਮੈਂ ਡਾਲੇ ਸਕੂਲ ਚ ਸਿੰਗਲ ਟੀਚਰ ਆ ਮੇਰੇ ਮੇਰੇ ਕੋਲ 31 ਬੱਚੇ ਨੇ ਤੇ ਇਸ ਮੈਡਮ ਕੋਲ 12 ਬੱਚੇ ਨੇ ਅਸੀਂ ਸਿੰਗਲ ਟੀਚਰ ਆ ਅਸੀਂ ਇੱਥੋਂ ਗੁਰਦਾਸਪੁਰੋਂ ਚੱਲ ਕੇ ਮੈਂ ਆਨੀ ਆ ਮਤਲਬ ਕਿ ਦੂਰੋਂ ਆਈ ਦਾ ਪਰ ਇੱਥੋਂ ਦਾ ਮਾਹੌਲ ਹੁਣ ਸਾਨੂੰ ਲੱਗਦਾ ਨੇ ਕਿ ਸਾਡੇ ਲਈ ਸੇਫ ਹੈਗਾ ਸਰਕਾਰਗੇ ਇਹ ਹੀ ਅਪੀਲ ਕੀਤੀ ਜਾਂਦੀ ਹੈ ਕਿ ਸਾਨੂੰ ਇਸ ਸਕੂਲ ਦੇ ਵਿੱਚ ਜਿੱਦਾਂ ਤੁਸੀਂ ਦੇਖੋਗੇ ਸਸ ਸਕੂਲ ਦੇ ਕੰਦਾ ਵੀ ਬਹੁਤ ਛੋਟੀਆਂ ਨੇ ਬਾਉਂਡਰੀ ਵਾਲ ਵੀ ਪ੍ਰੋਪਰ ਨਹੀਂ ਬਣੀ ਦੀ ਜਦੋਂ ਸਕੂਲ ਨੂੰ ਜੇ ਬਾਉਂਡਰੀ ਵਾਲ ਦੀ ਗ੍ਰਾਂਟ ਵੀ ਆਈ ਦੀ ਤਾਂ ਵੀ ਸਕੂਲ ਦੇ ਕੁਝ ਆਣ ਕੇ ਰੋਕ ਕੰਮ ਰੋਕ ਦਿੰਦੇ ਆ ਤੇ ਸਰਕਾਰ ਨੂੰ ਚਾਹੀਦਾ ਆਪ ਆਣ ਕੇ ਦੇਖੇ ਕਿ ਕੀ ਇੱਥੋਂ ਦਾ ਮਾਹੌਲ ਚੱਲ ਹੈਗਾ ਤੇ ਸਕੂਲ ਨੂੰ ਸੁਰੱਖਿਆ ਪ੍ਰੋਵਾਈਡ ਕਰਵਾਈ ਜਾਏ ਕੀ ਲੱਗਦਾ ਤੁਹਾਨੂੰ ਕਿ ਜਿਹੜੇ ਮੁੰਡੇ ਪਏ ਨੇ ਇਹਨਾਂ ਦੇ ਕੋ ਰੰਜਸ਼ੇ ਇਹਨਾਂ ਦੇ ਨਾਲ ਕਿ ਮਿਸਤਰੀਆਂ ਦੇ ਨਾਲ ਕਿ ਜਾਂ ਹੋ ਕੋਈ ਉਹਨਾਂ ਦੀ ਫਸ ਹੋਏਗੀ ਵਿਚਾਰਿਆਂ ਨਾਲ ਭਾਜੀ ਕੀ ਹੋਣੀ ਆ ਤੇ ਬਟਾਲੇ ਤੋਂ ਆਈ ਆ ਲੇਬਰ ਲੇਬਰ ਇਸ ਤਰ੍ਹਾਂ ਆ ਕਿ ਪ੍ਰੈਸ਼ਰ ਪੈਂਦਾ ਵਾ ਕਿ ਗ੍ਰਾਂਟਾਂ ਜਲਦ ਜਲਦ ਖਰਚੀਆਂ ਜਾਣ ਇਸ ਕਰਕੇ ਬਟਾਲੇ ਤੋਂ ਆਈ ਦੀ ਆਨ ਕਿ ਇਹਨਾਂ ਦਾ ਵੀ ਇਹੀ ਮੋਟਿਵ ਹੈ ਕਿ ਕੰਮ ਛੇਤੀ ਹੋ ਜੇ ਤੇ ਵਧੀਆ ਤਰੀਕੇ ਨਾਲ ਹੋਵੇ ਹਨਾ ਦਿਨ ਛੋਟੇ ਨੇ ਇਸ ਕਰਕੇ ਇਹ ਕਹਿੰਦੇ ਸਾਨੂੰ ਅਪ ਡਾਊਨ ਕਰਨਾ ਉਹ ਖੇਰਾਤ ਇੱਥੇ ਰਹਿੰਦੇ ਨੇ ਰੰਜੀਤ ਇਹਨਾਂ ਦਾ ਕੋਈ ਨਹੀਂ ਆ ਸੱਚ ਬਾਰਡਰ ਏਰੀਆ ਕਰਕੇ ਇੱਥੇ ਅਮਲੀ ਨਸ਼ੇ ਨੁਸ਼ੇ ਕਰਨ ਵਾਲੇ ਬੰਦੇ ਕਾਫੀ ਘੁੰਦੇ ਨਹੀਂ ਅੱਗੇ ਵੀ ਜੂਨ ਦੇ ਵਿੱਚ ਮੇਰਾ ਮੇਰੇ ਸਕੂਲ ਦਾ ਨਲਕਾ ਚੋਰੀ ਕਰਕੇ ਚਲ ਗਿਆ ਹੀ ਮੈਂ ਉਹਦੀ ਵੀ ਐਫ ਆਈ ਆਰ ਜਮਾ ਕਰਵਾਈ ਸੀ ਪੁਲਿਸ ਚੌਂਕੀ ਤੇ ਨਾ ਕੰਪਲੇਂਟ ਲਿਖਵਾਈ ਸੀਗੀ ਸਾਨੂੰ ਇਹ ਹੀ ਹੈ ਕਿ ਇੱਥੇ ਆਣ ਕੇ ਜਦੱਕ ਸਰਕਾਰ ਵੱਲੋਂ ਥੋੜਾ ਜਿਹਾ ਆਣ ਕੇ ਦੇਖਿਆ ਜਾਏ ਇਹ ਗੁਰਚੱਕਡਾਲਾ ਸਕੂਲ ਕੁਝ ਜ਼ਿਆਦਾ ਹੀ ਪਿਛੜੇ ਲੱਗ ਕੇ ਕੀ ਲੱਗਾ ਕਿ ਉਹਨਾਂ ਦੀ ਚੋਰੀ ਦੀ ਮਨਸ਼ਾ ਦੇ ਨਾਲ ਹੀ ਮਤਲਬ ਹਾਂ ਮਨਸ਼ਾ ਉਹਨਾਂ ਦੀ ਚੋਰੀ ਦੀ ਹੀ ਹੋ ਸਕਦੀ ਆ ਕਿ ਉਹਨਾਂ ਨੇ ਚੋਰੀ ਹੀ ਕਰਨੀ ਸੀ ਤੇ ਦਰਵਾਜ਼ੇ ਲੱਥੇ ਹੋਏ ਆ ਮੋਟਰ ਲੱਗੀ ਹੋਈ ਆ ਤੈਨੂੰ ਪਤਾ ਹੈ ਸਮਾਨ ਕਰਕੇ ਉਹ ਆਉਂਦੇ ਆ ਸਕੂਲ ਤੇ ਚੋਰੀ ਕਰਦੇ ਆ ਇਸ ਬੰਦੇ ਤੁਸੀਂ ਪੁਲਿਸ ਨੂੰ ਸੋਚਦੇ ਕੀਤਾ ਸੋਚਤ ਹਾਂਜੀ ਕੰਪਲੇਂਟ ਕਰ ਦਿੱਤੀ ਐ ਰਾਤੀ ਜਦੋਂ ਨਾਲ ਤਾਂ ਫੋਨ ਮੈਨੂੰ 8 ਵਜੇ ਆਇਆ 8:30 ਵਜੇ ਮੈਂ ਸਕੂਲ ਦੇ ਜਿਹੜੇ ਸਾਡੇ ਪਿੰਡ ਦੇ ਸਰਪੰਚ ਗੁਰਮੁਖ ਸਰ ਭਾਜੀ ਨੇ ਉਹਨਾਂ ਨੂੰ ਮੈਂ ਫੋਨ ਕਰ ਦਿੱਤਾ ਸੀਗਾ ਉਹਨਾਂ ਨੇ ਵੀ ਦੱਸਿਆ ਉਹ ਜਦੋਂ ਮੌਕੇ ਤੇ ਪਹੁੰਚੇ ਤੇ ਭੱਜ ਚੁੱਕੇ ਸੀਗੇ ਕੀ ਮੰਗ ਕਰਦੇ ਆਪਾਂ ਮੰਗ ਇਹੀ ਐ ਕਿ ਸਕੂਲ ਜਿੱਦਾਂ ਹੀ ਸਿੰਗਲ ਸਿੰਗਲ ਟੀਚਰ ਹੈਗੀ ਐ ਤੇ ਬੱਚੇ ਵੀ ਛੋਟੇ ਨੇ ਇੱਥੇ ਆਣ ਕੇ ਸਕੂਲ ਦੀ ਇੱਕ ਬਾਉਂਡਰੀ ਵਾਲ ਪੱਕੀ ਉੱਚੀ ਦੀਵਾਰਾ ਕਰਵਾਈਆਂ ਜਾਣ ਸਰਕਾਰ ਸਕੂਲ ਨੂੰ ਗ੍ਰਾਂਟ ਭੇਜੇ ਵੱਤ ਤੋਂ ਵੱਤ ਭੇਜੇ ਤਾਂ ਕਿ ਇਹ ਹੀ ਪੱਕੀਆਂ ਉੱਚੀਆਂ ਦੀਵਾਰਾ ਖੜਾ ਦੀਏ ਤੇ ਨਾਲ ਦਰਵਾਜ਼ੇ ਪੱਕੇ ਦੇ ਉੱਚੇ ਲੱਗਣ ਕਿਕਾ ਕਿ ਅੱਗੇ ਤੋਂ ਐਵਲੀ ਘਟਨਾ ਨਾ ਹੋਵੇ ਆ ਕੁਝ ਮੁੰਡੇ ਆਏ ਸੀ ਪਹਿਲਾਂ ਵੀ ਕੁਝ ਆਏ ਸੀ ਤੇ ਪਹਿਲਾਂ ਸਾਡੇ ਨਾਲ ਸਾਡਾ ਠੇਕੇਦਾਰ ਸੀ ਤੇ ਉਹ ਕੁਝ ਕਈ ਕੋਈ ਖੜੀ ਤੇ ਉਹ ਨਮਗਰ ਗਏ ਸੀ ਤੇ ਉਹ ਭੱਜ ਗਏ ਮੁੰਡੇ ਤੇ ਕੱਲ ਅਸੀਂ ਤਿੰਨ ਜਾਣੇ ਸੀ ਤੇ ਐਨਾ ਰੋਟੀ ਖਾਂ ਅੰਡੇ ਸੀ ਰਸ ਹੋਈ ਚ ਤੇ ਕੁਝ ਮੁੰਡੇ ਆਏ ਪਹਿਲਾਂ ਤੇ ਉਹਨਾਂ ਨੇ ਰੋੜੇ ਰਾੜੇ ਚਲਾਏ ਤੇ ਅਸੀਂ ਬਾਹਰ ਨਿਕਲੇ ਤੇ ਮੜੇ ਉਹ ਨਾ ਭੱਜ ਕੇ ਬੈਕ ਸਾਈਡ ਚਲ ਗਏ ਤੇ ਬਸ ਉਹਨਾਂ ਨੇ ਨਾ ਬਾਰੀਆਂ ਤੇ ਦਾਤਰ ਦੁੱਤਰ ਮਾਰੇ ਫਿਰ ਰੋੜੇ ਮਾਰਨ ਲੱਗੇ ਤੇ ਅਸੀਂ ਫੋਨ ਕੀਤਾ ਆਪਣੇ ਠੇਕੇਦਾਰ ਨੂੰ ਠੇਕੇਦਾਰ ਕੋ ਜਿ ਮੁੰਡੇ ਲੈ ਕੇ ਆਇਆ ਤੇ ਉਹ ਭੱਜ ਗਏ ਸੰਡੇ ਕੀ ਤੁਹਾਡੇ ਕੋ ਰੰਜਿਸ਼ ਹੋਣਾ ਨਾ ਮੁੰਡਿਆਂ ਦਾ ਨਾ ਸਰ ਫਿਰ ਕਿਉਂ ਹੈ ਕਾਰਨ ਕੀ ਸਰ ਆ ਦਰਵਾਜ਼ੇ ਦੇ ਦੂਜੇ ਅਸੀਂ ਲਾ ਕੇ ਰੱਖੇ ਸੀ ਲੋਹੇ ਦੇ ਕੰਮ ਬਿਆ ਚੱਲਣ ਟੱਲਦਾ ਤੇ ਦਰਵਾਜੇ ਲਾਉਣੇ ਪਏ ਤੇ ਸੀਂ ਦਰਵਾਜੇ ਲਾ ਕੇ ਰੱਖੇ ਸੀ ਤੇ ਮੋਟਰ ਮਾਟਰਾਂ ਇਹ ਲੁੱਟ ਦੀ ਲੁੱਟ ਦੀ ਮਾਰਚ ਆਈ ਸੀ ਤੇ ਇਹਦੇ ਸਬੰਧੀ ਪੁਲਿਸ ਨੂੰ ਵੀ ਸੂਚਿਤ ਕੀਤਾ ਹਾਂ ਹਾਂਜੀ ਸਰ ਸਾਡਾ ਠੇਕੇਦਾਰ ਗਿਆ ਹੈ ਕੀ ਮੰਗ ਕਰਦੇ ਆਪਾਂ ਸਰਕਾਰ ਤੋਂ ਇਨਸਾਫ ਸਹੀ ਦਾ ਸਰਾਂ ਨੂੰ ਅਹੀਂ ਕਿਉਂਕਿ ਬਗਾਨੇ ਪਿੰਡ ਆਏ ਆ ਐਡੀ ਦੂਰ ਆਏ ਕੰਮ ਕਰਨ ਤੇ ਸਾਨੂੰ ਇਨਸਾਫ ਚਾਹੀਦਾ ਤੁਸੀਂ ਰਾਤ ਇੱਥੇ ਨਹੀਂ ਦੇ ਹਾਂਜੀ ਸਰ ਅਹੀਂ ਇੱਥੇ ਨਹੀਂ